ਉਰੇ ਮੇਨ ਕਿਹਨੂੰ ਦੇਖਦੇ ਹੋ ਤੁਸੀਂ ਤੁਹਾਡੇ ਮੁਤਾਬਕ, ਕਿਉਂਕਿ ਹੁਣ ਅਰਵਿੰਦ ਖੰਨਾ ਨੂੰ ਭਾਜਪਾ ਨੇ ਮੈਦਾਨ ਦੇ ਵਿੱਚ ਜਿਹੜਾ ਉਹ ਉਤਾਰ ਦਿੱਤਾ ਹੈ?
ਕਿਸੇ ਨੂੰ ਮੈਂ ਮੇਨ ਬਣਾ ਦਾਂ ਤੇ ਦੂਜਾ ਇਹ ਕਹੇ ਕਿ ਮੈਨੂੰ ਕਿਉਂ ਨਹੀਂ ਬਣਾਇਆ, ਐਵੇਂ ਈਰਖਾ ਦੇ ਵਿੱਚ ਫਸ ਜਾਵਾਂਗੇ। ਸੋ ਕੋਈ ਸੋਹਣਾ ਜਿਹਾ ਹੋਰ।
ਲਾਸਟ ਦੇ ਵਿੱਚ ਹੁਣ ਕਿਵੇਂ ਦੇਖਦੇ ਹੋ, ਤੁਹਾਡੀ ਇੱਕ ਜਿੱਤ ਹੋਈ ਉਸ ਟਾਈਮ ਤੁਸੀਂ ਆਮ ਆਦਮੀ ਪਾਰਟੀ ਨੂੰ ਹਰਾਇਆ ਜਦੋਂ ਬਾਨਵੇਂ ਸੀਟਾਂ ਮਿਲੀਆਂ, ਉਸ ਟਾਈਮ ਤੁਹਾਡਾ ਇੱਥੇ ਝੰਡਾ ਝੂਲਿਆ। ਅੱਜ ਕਿਵੇਂ ਦੇਖਦੇ ਹੋਗੇ, ਅੱਜ ਦੀ ਸਥਿਤੀ ਦੇ ਵਿੱਚ ਕਿੰਨੀ ਮਜ਼ਬੂਤ ਨੇ ਸਿਮਰਨਜੀਤ ਸਿੰਘ ਮਾਨ, ਕਿੱਡੀ ਵੱਡੀ ਲੀਡ ਇੱਥੋਂ ਮਿਲ ਰਹੀ ਹੈ, ਲੋਕਾਂ ਦਾ ਹੰਗਾਰਾ, ਪਿੰਡ ਪਿੰਡ ਜਾ ਰਹੇ ਹੋ ਕਿਵੇਂ?
ਤੁਸੀਂ ਮੈਂ ਤਾਂ ਆਪਣੀ ਤਾਰੀਫ ਨਹੀਂ ਨਾ ਕਰ ਸਕਦਾ ਹੈਗਾ।
ਨਹੀਂ, ਪਰ ਵੋਟ ਤਾਂ ਲੋਕਾਂ ਨੇ ਪਾਉਣੀ ਹੈ, ਲੋਕਾਂ ਦੇ ਜ਼ਿਹਨ ਦੇ ਵਿੱਚ ਵੋਟ ਹੁੰਦੀ ਹੈ, ਵੋਟ ਸਾਨੂੰ ਦੱਸ ਕੇ ਵੀ ਨਹੀਂ ਪਾਉਂਦਾ ਕੋਈ, ਤੁਹਾਡੇ ਕੰਮ ਕਰੇ ਨੇ।
ਨਹੀਂ, ਮੈਂ ਨਹੀਂ ਨਾ ਤਾਰੀਫ, ਮੈਂ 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 ਨਹੀਂ, ਜਰਨਲਿਸਟ ਦਾ ਕੰਮ ਹੁੰਦਾ, ਜਰਨਲਿਸਟ ਦਾ ਕੰਮ ਸਿਮਰਨਜੀਤ ਸਿੰਘ ਮਾਨ ਨਹੀਂ ਕਰੂਗਾ, ਇਹ ਤੁਸੀਂ ਆਪਣਾ ਕੰਮ ਕਰੋ।
ਇਹ ਪਿਆਰ ਜਿਹੜਾ ਤੁਹਾਨੂੰ ਮਿਲ ਰਿਹਾ ਉਹ ਤਾਂ ਤੁਸੀਂ ਦੱਸ ਸਕਦੇ ਹੋ ਨਾ ਤੁਹਾਨੂੰ ਕਿੰਨਾ ਕੁ ਮਿਲ ਰਿਹਾ ਹੈਗਾ।
ਤੁਸੀਂ ਤੁਸੀਂ ਅੱਜ ਮੇਰੇ ਨਾਲ ਚਲੇ ਚਲੋ, ਦੇਖ ਲਿਓ ਕਿੰਨਾ ਪਿਆਰ ਮਿਲਦਾ।
ਪੰਜਾਬ ਦੇ ਵਿੱਚ ਇੱਕ ਜੂਨ ਨੂੰ VOTING ਹੋਣੀ ਹੈ। ਅਗਰ ਸੰਗਰੂਰ ਦੀ ਗੱਲ ਕੀਤੀ ਜਾਵੇ, ਸੰਗਰੂਰ ਦਾ ਜਿਹੜਾ ਚੋਣ ਅਖਾੜਾ ਇਸ ਸਮੇਂ ਪੂਰੀ ਤਰ੍ਹਾਂ ਨਾਲ ਭਖ ਚੁੱਕਿਆ, ਕਿਉਂਕਿ ਸਾਰੀਆਂ ਹੀ ਪਾਰਟੀਆਂ ਨੇ ਆਪਣੇ ਉਮੀਦਵਾਰ ਐਲਾਨ ਕਰ ਦਿੱਤੇ ਗਏ ਨੇ। ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਨੇ, ਜਿਹੜੇ ਕਿ ਪਹਿਲਾਂ ਇੱਥੋਂ ਐਮਪੀ ਨੇ ਸੀਟਿੰਗ, ਦੋ ਸਾਲ ਦਾ ਉਹਨਾਂ ਨੇ ਜਿਹੜਾ ਇੱਥੇ ਕਾਰਜਕਾਲ ਜਿਹੜਾ ਆਪਣਾ ਕੀਤਾ, ਜਿਮਨੀ ਚੋਣ ਤੋਂ ਬਾਅਦ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਹਰਾ ਕੇ ਇੱਥੇ ਜਿੱਤ ਹਾਸਲ ਕੀਤੀ। ਮਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਹੁਣ ਪੂਰੀ ਤਰੀਕੇ ਦੇ ਨਾਲ ਅਖਾੜਾ ਜਿਹੜਾ ਭਖ ਚੁੱਕਿਆ, ਸਾਰੀਆਂ ਪਾਰਟੀ ਦੇ ਉਮੀਦਵਾਰ ਤੁਹਾਡੇ ਮੁਕਾਬਲੇ ਮੈਦਾਨ 'ਚ ਆ ਚੁੱਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿੰਨੇ ਹੋਣਗੇ ਉਨੀ ਵੋਟ ਡਿਵਾਈਡ ਹੋਊਗੀ ਤੇ ਅਕਾਲੀ ਦਲ ਅੰਮ੍ਰਿਤਸਰ ਦੀ ਵੋਟ ਬੱਝੀ ਹੋਈ ਹੈ, ਸੋ ਸਾਨੂੰ ਤਾਂ ਫਾਇਦਾ ਹੀ ਫਾਇਦਾ ਹੈ।
ਉਰੇ ਮੇਨ ਕਿਹਨੂੰ ਦੇਖਦੇ ਹੋ ਤੁਸੀਂ ਤੁਹਾਡੇ ਮੁਤਾਬਕ, ਕਿਉਂਕਿ ਹੁਣ ਅਰਵਿੰਦ ਖੰਨਾ ਨੂੰ ਭਾਜਪਾ ਨੇ ਮੈਦਾਨ ਦੇ ਵਿੱਚ ਜਿਹੜਾ ਉਹ ਉਤਾਰ ਦਿੱਤਾ ਹੈ?
ਦੇਖੋ, ਮੈਂ ਇਹਦੇ ਤੇ ਕੋਈ ਕਮੈਂਟ ਨਹੀਂ ਕਰਦਾ, ਕਿਉਂ ਕਰਕੇ ਸਾਰੇ ਮੇਨ ਹੈਗੇ ਆ, ਸਾਰੇ ਮੁਕਾਬਲੇ 'ਚ ਆਏ ਹੋਏ ਹੈ। ਕਿਸੇ ਨੂੰ ਮੈਂ ਮੇਨ ਬਣਾ ਦਾਂ ਤੇ ਦੂਜਾ ਇਹ ਕਹੇ ਕਿ ਮੈਨੂੰ ਕਿਉਂ ਨਹੀਂ ਬਣਾਇਆ, ਐਵੇਂ ਈਰਖਾ ਦੇ ਵਿੱਚ ਫਸ ਜਾਵਾਂਗੇ। ਸੋ ਕੋਈ ਸੋਹਣਾ ਜਿਹਾ ਹੋਰ ਸਵਾਲ ਪੁੱਛੋ ਕੋਈ।
ਸਿਮਰਨਜੀਤ ਸਿੰਘ ਮਾਨ ਜਦੋਂ ਲੋਕਾਂ 'ਚ ਜਾਂਦੇ ਨੇ ਤਾਂ ਉਹ ਆਪਣਾ ਪ੍ਰਚਾਰ, ਮੈਂ ਇੱਥੇ ਗੱਲ ਕਰਾਂਗਾ ਕਿ ਬਾਕੀ ਪਾਰਟੀਆਂ ਦੇ ਉੱਪਰ ਸਿਰਫ ਧਰਮ ਦੇ ਨਾਮ ਦੇ ਉੱਪਰ ਜ਼ਿਆਦਾਤਰ ਗੱਲ ਹੁੰਦੀ ਆ, ਪਾਕਿਸਤਾਨ ਹਿੰਦੁਸਤਾਨ ਦੀ ਗੱਲ ਹੁੰਦੀ ਹੈਗੀ, ਤਾਂ ਤੁਸੀਂ ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ?
ਮੈਂ ਤਾਂ ਸਾਰੇ ਮੁੱਦੇ ਜਿਹੜੇ ਮੈਂ ਮੋਦੀ ਸਾਹਿਬ ਨੇ ਪ੍ਰੋਮਿਸ ਕੀਤਾ ਸੀ ਘਰ ਘਰ ਨੌਕਰੀ ਦੇਵਾਂਗੇ, ਗਰੀਬਾਂ ਦੀ ਗੱਲ ਕਰਦਾ, ਖੇਤ ਮਜ਼ਦੂਰਾਂ ਦੀ ਗੱਲ ਕਰਦਾ, ਕਿਸਾਨਾਂ ਦੀ ਗੱਲ ਕਰਦਾ ਹੈਗਾ। ਇਹ ਸਾਰੀਆਂ ਗੱਲਾਂ ਮੈਂ ਇਹ ਲੋਕਾਂ ਦੇ ਵਿੱਚ ਕਰਦਾ। ਜਿਹੜਾ ਇੰਦਰਾ ਗਾਂਧੀ ਨੇ ਕਿਹਾ ਸੀਗਾ ਰੋਟੀ ਕੱਪੜਾ ਮਕਾਨ, ਅਜੇ ਤੱਕ ਕਾਂਗਰਸ ਨੇ ਇਹ ਵਾਅਦਾ ਪੂਰਾ ਨਹੀਂ ਕੀਤਾ ਤੇ ਹੋਰ ਨਵੇਂ ਨਵੇਂ ਮੰਤਰ ਦੇਈ ਜਾਂਦੇ ਹੈ। ਮੇਰਾ ਕਹਿਣ ਦਾ ਮਤਲਬ ਹੈ ਕਿ ਕੋਈ ਸਟੇਬਿਲਿਟੀ, ਸਥਿਰਤਾ ਤਾਂ ਹੋਣੀ ਚਾਹੀਦੀ ਹੈ ਕਿ ਜਿਹੜਾ ਇਹ ਆਪਾਂ ਮੈਨੀਫੈਸਟੋ ਬਣਾਉਂਦੇ ਆ, ਜਿਵੇਂ ਆਮ ਪਾਰਟੀ ਨੇ ਕਿਹਾ ਸੀਗਾ ਕਿ ਹਰੇਕ ਬੀਬੀ ਦੇ ਬੋਝੇ ਜਾਂ ਬੈਂਕ ਦੇ ਵਿੱਚ ਚੜ੍ਹੇ ਮਹੀਨੇ ਇੱਕ ਲੱਖ ਰੁਪਏ, ਇੱਕ ਹਜ਼ਾਰ ਰੁਪਈਆ ਆ ਜਾਇਆ ਕਰੂਗਾ, ਉਹ ਵੀ ਨਹੀਂ ਦਿੱਤਾ ਗਿਆ। ਤਾਂ ਸੋ ਮੇਰਾ ਮਤਲਬ ਇਹ ਜਿਹੜੇ ਗਲਤ ਵਾਅਦੇ ਕੀਤੇ ਹੈ, ਇਹਨਾਂ ਦੇ ਖਿਲਾਫ ਅਸੀਂ ਲੜ ਰਹੇ ਹਾਂ ਤੇ ਅੱਗੇ ਤੋਂ ਅਸੀਂ ਸਾਰੀਆਂ ਪਾਰਟੀਆਂ ਤੇ ਇਲੈਕਸ਼ਨ ਕਮਿਸ਼ਨ ਨੂੰ ਵੀ ਹਦਾਇਤ ਕਰਦੇ ਹਾਂ ਕਿ ਇਹ ਜਿਹੜਾ ਮੈਨੀਫੈਸਟੋ ਹੁੰਦਾ ਤੇ ਜੇ ਤੁਸੀਂ ਦੇਖਦੇ ਹੋ ਕਿ ਇਸ ਨੂੰ ਇਹ ਪੂਰਾ ਪਾਰਟੀ ਨਹੀਂ ਕਰ ਸਕਦੀ, ਫਿਰ ਉਸ ਦੇ ਉੱਤੇ ਇਲੈਕਸ਼ਨ ਕਮਿਸ਼ਨ ਲੀਕ ਮਰਵਾ ਦਿਆ ਕਰੇ।
ਤੁਸੀਂ ਜਿਹੜਾ ਗੱਲ ਕਰੀ ਆ ਇੱਕ ਹਜ਼ਾਰ ਰੁਪਏ ਦੀ ਲੈ ਕੇ, ਹਾਲ ਹੀ ਦੇ ਵਿੱਚ ਸੁਨਾਮ ਦੇ ਵਿੱਚ ਜਦੋਂ ਸੀ ਐਮ ਭਗਵੰਤ ਸਿੰਘ ਮਾਨ ਆਉਂਦੇ ਨੇ ਤਾਂ ਉਹਨਾਂ ਨੇ ਮਹਿਲਾਵਾਂ ਨਾਲ ਫਿਰ ਵੱਡਾ ਵਾਅਦਾ ਦੁਬਾਰਾ ਤੁਹਾਡਾ ਇਹ ਦੁਹਰਾਇਆ। ਉਹਨਾਂ ਨੇ ਕਿਹਾ ਕਿ ਖੇਤੀ ਸੈਕਟਰ ਦੇ ਵਿੱਚੋਂ ਜਿਹੜਾ ਨਹਿਰੀ ਪਾਣੀ ਅਸੀਂ ਖੇਤਾਂ ਨੂੰ ਦੇ ਰਹੇ ਹਾਂ ਤਾਂ ਸਾਨੂੰ ਛੇ ਹਜ਼ਾਰ ਕਰੋੜ ਰੁਪਇਆ ਬਚੇਗਾ, ਜਿਹਦੇ ਵਿੱਚ ਸਿਰਫ ਪਚਵੰਜਾ ਸੌ ਕਰੋੜ ਰੁਪਇਆ ਲੱਗੂਗਾ ਮਹਿਲਾਵਾਂ ਨੂੰ ਇੱਕ ਹਜ਼ਾਰ ਰੁਪਇਆ ਦੇਣ 'ਤੇ। ਜਲਦੀ ਅਸੀਂ ਉਹ ਗਰੰਟੀ ਪੂਰੀ ਕਰਨੀ ਹੈ।
ਅਜੇ ਤੱਕ ਕੀਤੀ ਨਹੀਂ ਜੀ। ਦੇਖੋ, ਹੋਰ ਗੈਰੰਟੀਆਂ ਦੇ ਰਹੇ ਆ ਅੱਗੇ, ਪਤਾ ਨਹੀਂ। ਪਹਿਲਾਂ ਜੇ ਗੈਰੰਟੀ ਦਿੱਤੀ ਹੋਈ ਪੂਰੀ ਹੁੰਦੀ ਮੈਂ ਮੰਨ ਜਾਂਦਾ, ਪਰ ਨਵੀਆਂ ਗੈਰੰਟੀਆਂ ਦੇਣੀਆਂ ਮੈਂ ਸਮਝਦਾ ਕਿ ਇਹ ਬਚਪਨ ਹੈ ਤੇ ਇਸ ਤਰ੍ਹਾਂ ਦੀ ਗੱਲ ਨਹੀਂ ਸੀ ਐਮ ਸਾਹਿਬ ਨੂੰ ਕਰਨੀ ਚਾਹੀਦੀ।
ਸਰ, ਇੱਕ ਤੁਸੀਂ ਇੱਕ ਵੱਡਾ ਪ੍ਰੋਜੈਕਟ ਲੈ ਕੇ ਆਏ ਸੀ, ਤੁਸੀਂ ਕਿਹਾ ਕਿ ਬਰਨਾਲੇ ਤੋਂ ਸ਼ੁਰੂਆਤ ਹੋਈ ਹੈ ਕਿ ਸਾਰੀਆਂ ਬਿਜਲੀ ਦੀਆਂ ਤਾਰਾਂ ਅੰਡਰਗਰਾਊਂਡ ਹੋਣਗੀਆਂ, ਕਈ ਸੌ ਕਰੋੜ ਦਾ ਉਹ ਪ੍ਰੋਜੈਕਟ ਸੀ, ਪਰ ਲੋਕਾਂ ਦੇ ਵਿੱਚ ਜਦੋਂ ਜਾਂਦੇ ਹਾਂ ਉਹ ਉਹਨਾਂ ਨਾਲ ਗੱਲਬਾਤ ਕਰੀਗੀ, ਉਹ ਕਹਿੰਦੇ ਨੇ ਕਿ ਸਾਨੂੰ ਇਸ ਪ੍ਰੋਜੈਕਟ ਬਾਰੇ ਨਹੀਂ ਪਤਾ ਕਿਉਂਕਿ ਸਾਡੇ ਇਲਾਕੇ ਦੇ ਵਿੱਚ ਨਹੀਂ ਹੈਗਾ। ਤੁਸੀਂ ਸਪਸ਼ਟ ਕਰਨਾ ਚਾਹੋਗੇ ਕਿ ਕਦੋਂ ਤੱਕ ਪੂਰਾ ਹੋ ਸਕਦਾ ਜਾਂ ਕਦੋਂ?
ਇਹ ਅਗਲੇ ਸਾਲ ਤੱਕ ਪੂਰਾ ਹੋ ਜਾਊਗਾ ਜੀ। ਸਾਰੇ ਸੰਗਰੂਰ, ਬਰਨਾਲੇ ਤੇ ਮਲੇਰਕੋਟਲੇ ਦੇ ਵਿੱਚ ਸਾਰੀਆਂ ਬਿਜਲੀਆਂ ਤਿੰਨ ਸੌ ਤਿੰਨ ਸੌ ਪੰਜਾਹ ਕਰੋੜ ਦਾ ਪ੍ਰੋਜੈਕਟ ਹੈਗਾ ਤੇ ਕਿਸੇ ਦੇ ਘਰ ਦੇ ਉੱਤੋਂ ਤਾਰ ਨਹੀਂ ਜਾਊਗੀ, ਫਲਕਚੁਏਸ਼ਨ ਆਫ ਕਰੰਟ ਨਹੀਂ ਹੋਊਗਾ ਤੇ ਕੋਈ ਵੀ ਮੋਟਰ ਨਹੀਂ ਸੜੂਗੀ ਘਰ ਦੀ, ਕੋਈ ਵੀ ਮਸ਼ੀਨ, ਕੋਈ ਵੀ ਏਅਰ ਕੰਡੀਸ਼ਨਰ, ਇਸਤਰੀ ਉਸਤਰੀ ਹੋਏ, ਬਿਲਕੁਲ ਸਟੇਬਲ ਕਰੰਟ ਰਹੂਗਾ।
ਮਾਨ ਸਾਹਿਬ, ਜਿਹੜੀ ਤੁਹਾਡੀ ਇਹ ਸਕੀਮ ਆ, ਤੁਸੀਂ ਸਾਢੇ ਤਿੰਨ ਸੌ ਕਰੋੜ ਰੁਪਇਆ ਲੈ ਕੇ ਆਏ ਹੋ, ਬਹੁਤ ਵੱਡੀ ਜਿਹੜੀ ਉਹ ਆ, ਇਹ ਕੀ ਜਿਹੜੀਆਂ ਜਿਹੜੀਆਂ ਤਾਰਾਂ ਓਪਨ ਜਾ ਰਹੀਆਂ ਨੇ, ਖੇਤਾਂ ਜਾ ਰਹੀਆਂ ਨੇ, ਉਹ ਵੀ ਅੰਡਰਗਰਾਊਂਡ ਹੋਣਗੀਆਂ ਜਾਂ ਫਿਰ ਪਿੰਡਾਂ ਸ਼ਹਿਰਾਂ ਦੇ ਵਿੱਚ?
ਸਭ ਸਭ ਕਿਸੇ ਦੇ ਘਰ ਦੇ ਉੱਤੋਂ ਦੀ ਤਾਰ ਨਹੀਂ ਜਾਊਗੀ। ਹਾਂ
ਆਉਣ ਵਾਲੇ ਦੋ ਸਾਲ ਦੇ ਵਿੱਚ ਤੁਸੀਂ ਕਹਿੰਦੇ ਹੋ ਕਿ ਪੂਰਾ ਹੋ ਜਾਊਗਾ?
ਹਾਂ, ਅਗਲੇ ਸਾਲ ਤੱਕ ਪੂਰਾ ਹੋ ਜਾਣਾ ਚਾਹੀਦਾ। ਤੇ ਛਪੰਜਾ ਕਰੋੜ ਦਾ ਨਵਾਂ ਹਸਪੀਟਲ, ਸਪੈਸ਼ਲਿਟੀ ਹਸਪੀਟਲ ਬਰਨਾਲੇ ਬਣਨਾ ਸ਼ੁਰੂ ਹੋ ਗਿਆ। ਜੇ ਜਿਹੜੀ ਬਿਮਾਰੀ ਦਾ ਕਿਤੇ ਇਲਾਜ ਨਹੀਂ ਹੋਊਗਾ, ਉਹ ਇੱਥੇ ਸਾਡੇ ਬਰਨਾਲੇ ਹੋਊਗਾ। ਸੋ ਰਾਜਸਥਾਨ, ਹਰਿਆਣਾ, ਹਿਮਾਚਲ ਸਾਰੇ ਨੇੜ ਦੇ ਇਲਾਕਿਆਂ ਤੋਂ ਲੋਕ ਆਉਣਗੇ ਤੇ ਅਸੀਂ ਚਾਹਾਂਗੇ ਕਿ ਪਾਕਿਸਤਾਨ ਦੇ ਲਈ ਵੀ ਰਸਤਾ ਖੋਲ੍ਹਿਆ ਜਾਵੇ ਹਰੀਕੇ ਤੋਂ, ਤੇ ਉੱਥੋਂ ਵੀ ਲੋਕ ਸਾਡੇ ਬਰਨਾਲੇ ਆ ਕੇ ਇਲਾਜ ਕਰਾ ਸਕਣ।
ਅੰਮ੍ਰਿਤਪਾਲ ਜੀ ਜੇਲ੍ਹ ਦੇ ਵਿੱਚ ਬੰਦ ਨੇ, ਉਹ ਇਲੈਕਸ਼ਨ ਲੜ ਰਹੇ ਨੇ ਖਡੂਰ ਸਾਹਿਬ ਤੋਂ। ਉਹਨਾਂ ਨੇ ਅੱਜ ਕੋਰਟ ਨੂੰ ਕਿਹਾ ਕਿ ਜਾਂ ਤਾਂ ਸੱਤ ਦਿਨ ਦੀ ਪਰੋਲ ਦਿੱਤੀ ਜਾਵੇ, ਅਸੀਂ ਇੱਥੇ ਆ ਕੇ ਕਾਗਜ਼ ਭਰ ਸਕੇ, ਜਾਂ ਫਿਰ ਕੋਰਟ ਦੇ ਵਿੱਚ ਹੀ ਇਹ ਪ੍ਰਬੰਧ ਕੀ ਮਾਫ ਕਰਨਾ, ਜੇਲ੍ਹ ਦੇ ਵਿੱਚ ਹੀ ਪ੍ਰਬੰਧ ਕੀਤਾ ਜਾਵੇ ਕਿ ਉੱਥੇ ਕਾਗਜ਼ ਭਰੇ ਜਾਣ।
ਹਾਂ, ਮੈਂ ਜਦੋਂ ਭਾਗਲਪੁਰ ਜੇਲ੍ਹ ਸੀਗਾ, ਮੇਰੇ ਕਾਗਜ਼ ਭਾਗਲਪੁਰ ਜੇਲ੍ਹ ਦੇ ਵਿੱਚ ਭਰੇ ਗਏ ਸੀਗੇ ਤੇ ਜੇਲ੍ਹ ਦੇ ਵਿੱਚ ਵੀ ਭਰੇ ਜਾ ਸਕਦੇ ਆ ਤੇ ਪੈਰੋਲ ਦੇ ਉੱਤੇ ਵੀ ਭਰੇ ਜਾ ਸਕਦੇ ਆ। ਤੇ ਪੈਰੋਲ ਦੇਣੀ ਕੋਈ ਮਾੜੀ ਗੱਲ ਨਹੀਂ ਹੈ, ਕਿਉਂ ਕਰਕੇ ਉਹਨਾਂ ਦੇ ਖਿਲਾਫ ਕੋਈ ਸੰਗੀਨ ਕੇਸ ਰਜਿਸਟਰ ਨਹੀਂ ਹੋਇਆ, ਉਹਨਾਂ ਦੇ ਉੱਤੇ ਸਿਰਫ ਐਨ ਐਸ ਏ ਲੱਗਿਆ ਹੈਗਾ।
ਇੱਕ ਚੀਜ਼ ਮਾਨ ਸਾਹਿਬ, ਤੁਸੀਂ ਕਾਫੀ ਸਿਆਸਤ ਦੇ ਵਿੱਚ ਰਹੇ ਹੋਗੇ, ਤੁਸੀਂ ਬਖੂਬੀ ਤੌਰ ਦੇ ਉੱਪਰ ਜਾਣਦੇ ਹੋ, ਦੇਖਿਆ ਕਿ ਹਾਲ ਹੀ ਦੇ ਵਿੱਚ ਇੱਕ ਮੁੱਦਾ ਗਰਮਾਇਆ ਹੈ ਕਿ ਜਿਹੜਾ ਪੁੰਛ ਦੇ ਵਿੱਚ ਇੱਕ ਹਮਲਾ ਹੁੰਦਾ ਆਪਣੀ ਸੈਨਾ ਦੇ ਉੱਪਰ, ਚਰਨਜੀਤ ਸਿੰਘ ਚੰਨੀ ਦਾ ਬਿਆਨ, ਤੁਸੀਂ ਕਿਹਾ ਕਿ ਇਹ ਜਦੋਂ ਇਲੈਕਸ਼ਨ ਆਉਂਦੇ ਨੇ ਉਦੋਂ ਸਟੰਟ ਹੁੰਦੇ ਨੇ, ਤਾਂ ਬੀਜੇਪੀ ਨੇ ਘੇਰਿਆ। ਬੀਜੇਪੀ ਕਹਿ ਰਹੀ ਹੈ ਕਿ ਜਿਹੜੇ ਕਾਂਗਰਸ ਦੇ ਲੋਕ ਨੇ ਜਾਂ ਫਿਰ ਉਹ ਇਹ ਚਾਹੁੰਦੇ ਨੇ ਕਿ ਪੰਜਾਬ ਭਾਰਤੀ ਸੈਨਾ ਨੂੰ ਦਿਖਾਇਆ ਜਾਂਦਾ, ਪਾਕਿਸਤਾਨ ਮੋਹ ਇਹਨਾਂ ਦਾ ਜਾਗਦਾ ਹੈਗਾ, ਪਾਕਿਸਤਾਨ ਨੂੰ ਇਹ ਕਲੀਨ ਚਿੱਟ ਦਿੰਦੇ ਨੇ। ਤੁਹਾਨੂੰ ਲੱਗਦਾ ਕਿ ਜਿਹੜੀਆਂ ਚੀਜ਼ਾਂ
ਕੌਣ ਪਾਕਿਸਤਾਨ ਨੂੰ ਕਲੀਨ ਚਿੱਟ ਦਿੰਦਾ?
ਮੋਦੀ ਸਾਹਿਬ ਕਹਿ ਰਹੇ ਨੇ ਕਿ ਪੰਜਾਬ ਦੇ,
ਦੇਖੋ, ਇਹ ਮੈਨੂੰ ਡਿਸਟਰਬ ਕਰ ਰਿਹਾ ਇਹ, ਇਹਨਾਂ ਦਾ ਜਾਂ ਤਾਂ ਟੈਲੀਫੋਨ ਬੰਦ ਕਰਾਓ ਜਾਂ ਮੇਰੇ ਨਾਲ ਗੱਲ ਕਰੋ। ਮੇਰਾ ਜੀ ਕਨੈਕਸ਼ਨ ਟੁੱਟ ਗਿਆ ਜਦੋਂ ਤੁਹਾਡੀ ਟੱਲੀ ਵੱਜੀ ਹੈ। ਮੇਰਾ ਟੈਲੀਫੋਨ ਦੇਖੋ ਬੰਦ ਹੈ ਤੁਹਾਡੀ ਇੱਜ਼ਤ ਕਰਕੇ।
ਮਾਨ ਸਾਹਿਬ ਇਹ ਕਹਿ ਰਿਹਾ ਸੀ ਕਿ ਜਿਹੜੀ ਰਾਜਨੀਤੀ ਇਸ ਤਰ੍ਹਾਂ ਦੀ ਹੋ ਰਹੀ ਹੈਗੀ ਕਿ ਜਦੋਂ ਉਹਦੇ ਵਿੱਚ ਧਰਮ ਦਾ ਨਾਮ ਜਾਂ ਫਿਰ ਕਿਸੇ ਇੱਕ ਫਿਰ ਇੱਕ ਇੱਕ ਧਰਮ ਨੂੰ ਜੋੜ ਕੇ ਕੀਤਾ ਜਾਂਦਾ, ਭਾਵੇਂ ਕਿ ਤੁਸੀਂ ਨਰਿੰਦਰ ਮੋਦੀ ਜੀ ਦੀ ਗੱਲ ਸੁਣੀ ਹੋਏਗੀ ਤੁਸੀਂ, ਉਹਨਾਂ ਨੇ ਕਿਹਾ ਕਿ ਇਹ ਮੰਗਲ ਸੂਤਰ ਸੀਨੇ ਜਾਣ ਕੇ ਜਾਂ ਇੱਕ ਖਾਸ ਧਰਮ ਨੂੰ ਕਾਂਗਰਸ ਟਾਰਗੇਟ ਕਰਨਾ ਚਾਹੁੰਦੀ ਹੈ, ਉਹਨਾਂ ਨੂੰ ਇਹ ਤੁਹਾਡਾ ਸਾਰਾ ਪੈਸਾ ਉੱਥੇ ਦੇਣਾ ਚਾਹੁੰਦੀ ਹੈ।
ਜਿਹੜਾ ਧਰਮ ਦੇ ਉੱਤੇ ਇਲੈਕਸ਼ਨ ਨਹੀਂ ਲੜੇ ਜਾਣੇ ਚਾਹੀਦੇ ਜਿਵੇਂ ਕਿ, ਪਰ ਅਸਲੀ ਗੱਲ ਜਿਹੜੀ ਸਾਨੂੰ ਸਿੱਖਾਂ ਨੂੰ ਚੁੱਭਦੀ ਹੈ ਕਿ ਸਭ ਤੋਂ ਪੁਰਾਣਾ ਜਿਹੜਾ ਹਿੰਦੂਆਂ ਦਾ ਧਾਰਮਿਕ ਦਰਿਆ ਹੈ ਗੰਗਾ ਹੈ, ਉਹਦੇ ਵਿੱਚ ਜਿੱਥੋਂ ਜਿੱਥੋਂ ਦੀ ਗੰਗਾ ਲੰਘਦੀ ਹੈ ਉੱਥੇ ਸਾਰਾ ਗੰਦ ਸ਼ਹਿਰਾਂ ਦਾ ਉਹਦੇ ਵਿੱਚ ਜਾਂਦਾ ਹੈ। ਤੇ ਵਾਰਾਣਸੀ ਤੋਂ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਮੈਂਬਰ ਪਾਰਲੀਮੈਂਟ ਨੇ, ਜਦੋਂ ਵਾਰਾਣਸੀ ਜਾਂਦੇ ਹੈ ਤੇ ਜਦੋਂ ਟੋਇਲਟ ਜਾਂਦੇ ਹੈ, ਉਹਨਾਂ ਦਾ ਵੀ ਪੇਟ ਦਾ ਗੰਦ ਫਲੱਸ਼ ਹੋ ਕੇ ਗੰਗਾ ਦੇ ਵਿੱਚ ਜਾਂਦਾ ਹੈ। ਤੇ ਜਿੰਨਾ ਚਿਰ ਉਹ ਗੰਗਾ ਨੂੰ ਸਾਫ਼ ਨਹੀਂ ਕਰਦੇ, ਉਨਾ ਚਿਰ ਇਹ ਜਿਹੜਾ ਇਹ ਧਾਰਮਿਕ ਪ੍ਰਚਾਰ ਕਰ ਰਹੇ ਹੈ ਹਿੰਦੂਆਂ ਨੂੰ ਬਿਲਕੁਲ ਨਹੀਂ ਮੰਨਣਾ ਚਾਹੀਦਾ। ਤੇ ਹੁਣ ਮੇਰੇ ਨਾਲ ਚਲੇ ਜਾਓ, ਹੁਣੇ ਤੁਹਾਨੂੰ ਫੋਟੋਆਂ ਦਿਖਾਉਂਦੇ ਆ ਕਿ ਜਿਹੜੀ ਗਊ ਹੈ ਉਹ ਮਹੱਤਵ ਹੈ ਹਿੰਦੂ ਧਰਮ ਦੇ ਵਿੱਚ, ਤੇ ਇੱਥੇ ਸਾਰੀਆਂ ਗਾਵਾਂ ਇਹ ਪਲਾਸਟਿਕ ਦੇ ਲਿਫਾਫੇ ਖਾ ਰਹੀਆਂ ਉਹਨਾਂ ਨੂੰ, ਜਦ ਕਿ ਗਊਆਂ ਨੂੰ ਸੰਭਾਲ ਤਾਂ ਹੈ ਨਹੀਂ ਗੀ, ਤਾਂ ਫਿਰ ਰਾਮ ਮੰਦਰ ਦੀ ਗੱਲ ਕਿਉਂ ਕਰਨੀ ਹੈ? ਪਹਿਲਾਂ ਤਾਂ ਤੁਸੀਂ ਗਊ ਨੂੰ ਸਾਂਭੋ, ਗੰਗਾ ਨੂੰ ਸਾਂਭੋ, ਫਿਰ ਤੁਸੀਂ ਰਾਮ ਮੰਦਰ ਦੀ ਗੱਲ ਕਰੋ। ਅਸੀਂ ਸਾਰੀਆਂ ਗਊਆਂ ਨੂੰ ਆਪਣਾ ਦਿੱਤਾ ਹੈਗਾ ਹਿੱਸਾ, ਗਊਸ਼ਾਲਾ ਨੂੰ ਆਪਣੇ ਗ੍ਰਾਂਟਸ ਦਿੱਤੇ ਹੈ। ਵਧੀਆ ਤਰ੍ਹਾਂ ਮੇਰੇ ਇਲਾਕੇ ਦੇ ਵਿੱਚ ਗਊਸ਼ਾਲਾ ਚੱਲ ਰਹੀ ਹੈ। ਜਿਹੜੀਆਂ ਵੀ ਗਊਸ਼ਾਲਾ ਹੈਗੀਆਂ ਮੈਂ ਆਪ ਇੰਸਪੈਕਸ਼ਨ ਕਰਦਾ, ਦੇਖਦਾ ਉਹਨਾਂ ਨੂੰ ਖਾਣ ਦਾ ਤਰੀਕਾ, ਉਹਨਾਂ ਦਾ ਪੀਣ ਦਾ ਤਰੀਕਾ, ਉਹਨਾਂ ਦੀ ਰਿਹਾਇਸ਼ ਦਾ ਤਰੀਕਾ। ਅਗਰ ਮੈਂ ਸਿੱਖ ਹਾਂ, ਜੇ ਮੇਰੀ ਜ਼ਿੰਮੇਵਾਰੀ ਕਿਸੇ ਧਰਮ ਦੀ ਹੈਗੀ ਹੈ ਤੇ ਮੈਂ ਉਸ ਨੂੰ ਕਰਦਾ।
ਤੇ ਮਾਨ ਸਾਹਿਬ, ਹਾਲ ਹੀ ਦੇ ਵਿੱਚ ਇੱਕ ਤੁਸੀਂ ਕੈਨੇਡੀਅਨ ਮੀਡੀਆ ਦੀ ਇੱਕ ਰਿਪੋਰਟ ਆਈ ਜਿਹੜੀ ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਉਸ ਸਮੇਂ ਜਦੋਂ ਕੈਨੇਡਾ ਦੇ ਜਿਹੜੇ ਪ੍ਰਧਾਨ ਮੰਤਰੀ ਸੀ ਉਹ ਉਰੇ ਇੱਥੇ ਆਉਂਦੇ ਨੇ ਤਾਂ ਉਹਨਾਂ ਦਾ ਜਿਹੜਾ ਜਹਾਜ਼ ਸੀ ਉਹ ਲੈਂਡ ਨਹੀਂ ਹੋਣ ਦਿੱਤਾ ਜਾ ਰਿਹਾ ਸੀ। ਸ਼ਰਤ ਰੱਖੀ ਗਈ ਸੀ ਕਿ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਅਗਰ ਮੁਲਾਕਾਤ ਹੋਏਗੀ ਤਦ ਹੀ ਉਹਨਾਂ ਨੇ ਇੱਕ ਲਿਸਟ ਜਿਹੜੀ ਉਸ ਸਮੇਂ ਉਹਨਾਂ ਨੂੰ ਦਿੱਤੀ ਸੀ। ਕਿਵੇਂ ਦੇਖਦੇ ਹੋ ਕਿ ਕੋਈ ਦੇਸ਼ ਦਾ ਪ੍ਰਧਾਨ ਮੰਤਰੀ ਇੱਥੇ ਆਉਂਦਾ, ਉਸ ਨੂੰ ਸ਼ਰਤ ਦੇ ਉੱਪਰ ਤਾਂ ਜਹਾਜ਼ ਲੈਂਡ ਹੋਵੇ, ਇਹ ਮੀਡੀਆ ਰਿਪੋਰਟ ਦੇ ਵਿੱਚ ਖੁਲਾਸੇ?
ਇਹਦਾ ਮਤਲਬ ਹੈ ਕਿ ਰਿਸ਼ਤਾ ਅੱਜ ਨਹੀਂ ਖਰਾਬ ਹੋਇਆ ਕੈਨੇਡਾ ਦੇ ਨਾਲ, ਇੰਡੀਆ ਨੇ ਰਿਸ਼ਤਾ ਬੜਾ ਪੁਰਾਣਾ ਕੈਨੇਡਾ ਦੇ ਨਾਲ ਖਰਾਬ ਕੀਤਾ, ਜਦ ਕਿ ਕੈਨੇਡਾ ਨੇ ਕੈਨੇਡਾ ਨੇ ਸਭ ਤੋਂ ਪਹਿਲਾਂ ਐਟੋਮਿਕ ਰਿਸਰਚ ਸਟੇਸ਼ਨ ਇੰਡੀਆ ਨੂੰ ਬੰਬੇ ਦੇ ਵਿੱਚ ਭਾਬਾ ਦਾ ਦਿੱਤਾ ਸੀਗਾ, ਤੇ ਇੰਡੀਆ ਉਹਦੇ ਨਾਲ ਖਰਾਬੀ ਕਰ ਰਿਹਾ, ਆਪਣੇ ਰਿਲੇਸ਼ਨਸ ਖਰਾਬ ਕਰ ਰਿਹਾ। ਤਾਂ
ਉਸ ਸਮੇਂ ਤੁਸੀਂ ਕਿਵੇਂ ਦੇਖਦੇ ਹੋ ਮਾਨ ਸਾਹਿਬ, ਫਿਰ ਜਦੋਂ ਉਦੋਂ ਅਠਾਰਾਂ 'ਚ ਕੈਪਟਨ ਅਮਰਿੰਦਰ ਸਿੰਘ ਸੀ, ਉਦੋਂ ਇਹ ਇਸ ਦੀ ਕੀ ਮਜਬੂਰੀ ਸੀ ਕਿ ਅਗਰ ਉਹ ਅੰਮ੍ਰਿਤਸਰ ਆ ਕੇ ਮੱਥਾ ਟੇਕਣ ਲਈ ਉੱਥੇ ਆ ਰਹੇ ਨੇ ਤਾਂ ਪਹਿਲਾਂ ਹੀ ਸ਼ਰਤਾਂ ਰੱਖੀਆਂ ਜਾਣ ਕਿ ਜਹਾਜ਼ ਤਾਂ ਤਦ ਹੀ ਲੈਂਡ ਹੋਊਗਾ? ਐਡੀ ਕੀ ਮਜਬੂਰੀ ਸੀ ਕਿ ਕੈਨੇਡੀਅਨ ਜਿਹੜੇ ਪ੍ਰਧਾਨ ਮੰਤਰੀ ਨੇ ਮੁਲਾਕਾਤ ਨਹੀਂ ਕਰਨਾ ਚਾਹੁੰਦੇ ਸੀ, ਇਸ ਲਈ ਦਬਾਅ ਬਣਾਇਆ ਗਿਆ ਜ਼ਿਆਦਾ?
ਇਹਦਾ ਮਤਲਬ ਸੀਗਾ ਕਿ ਇਹ ਪ੍ਰਾਈਮ ਮਿਨਿਸਟਰ ਇਹ ਨਾ ਦੇਖੇ ਕਿ ਕਿੰਨਾ ਨੁਕਸਾਨ ਬਲੂ ਸਟਾਰ ਦੇ ਵਿੱਚ ਇੰਡੀਆ ਨੇ ਦਰਬਾਰ ਸਾਹਿਬ ਦਾ ਤੇ ਅਕਾਲ ਤਖਤ ਸਾਹਿਬ ਦਾ ਕੀਤਾ, ਕਿਹੜੀ ਰੈਫਰੈਂਸ ਲਾਇਬ੍ਰੇਰੀ ਨੂੰ ਫੌਜ ਲੁੱਟ ਕੇ ਲੈ ਗਈ ਹੈ, ਦਰਬਾਰ ਸਾਹਿਬ ਦਾ ਤੋਸ਼ਾਖਾਨਾ ਕਿੰਨਾ ਲੁੱਟ ਕੇ ਲੈ ਕੇ ਗਈ ਹੈ। ਇਸ ਕਰਕੇ ਸਰਕਾਰ ਟਰੂਡੋ ਸਾਹਿਬ ਨੂੰ ਅੰਮ੍ਰਿਤਸਰ ਜਾਣ ਤੋਂ ਇਨਕਾਰ ਕਰ ਰਹੀ ਸੀਗੀ। ਤੇ ਕੈਪਟਨ ਸਾਹਿਬ ਦੇ ਨਾਲ ਜਿਹੜੀ ਮੁਲਾਕਾਤ ਹੋਈ ਹੈ ਉਹਦੇ ਬਾਰੇ ਮੈਨੂੰ ਨਹੀਂ ਪਤਾ। ਜੇ ਮੁਲਾਕਾਤ ਹੋਈ ਹੈ ਤਾਂ ਫਿਰ ਦੋਸਤਾਨਾ ਟਰੂਡੋ ਸਾਹਿਬ ਦਾ ਤੇ ਮਹਾਰਾਜਾ ਪਟਿਆਲੇ ਦਾ ਕਿਉਂ ਨਹੀਂ ਹੋਇਆ? ਕਿਉਂ ਕਰਕੇ ਜਦੋਂ ਮਹਾਰਾਜਾ ਪਟਿਆਲਾ ਕੈਨੇਡਾ ਗਏ ਹੈ ਤੇ ਇਹ ਅਮਰੀਕਾ ਗਏ ਹੈ, ਇਹਨਾਂ ਨੂੰ ਤਾਂ ਉੱਥੇ ਸਿੱਖਾਂ ਨੇ ਤੇ ਕੈਨੇਡੀਅਨਸ ਨੇ ਆਪਣੇ ਹੋਟਲ ਚੋਂ ਬਾਹਰ ਹੀ ਨਹੀਂ ਨਿਕਲਣ ਦਿੱਤਾ। ਤਾਂ ਮੇਰਾ ਮਤਲਬ ਇਹ ਜਿਹੜੀ ਪਾਲਿਸੀ ਇੰਡੀਆ ਦੀ ਸੀਗੀ ਕਿ ਪਹਿਲਾਂ ਮਹਾਰਾਜਾ ਪਟਿਆਲੇ ਨੂੰ ਮਿਲੋ, ਇਹ ਤਾਂ ਬਿਲਕੁਲ ਫੇਲ ਸੀਗੀ, ਹੈ ਨਾ? ਜੇ ਮੇਰੇ ਕੋਲੇ ਭੇਜ ਦਿੰਦੇ ਸ਼ਾਇਦ ਬੈਟਰ ਰਿਜ਼ਲਟਸ ਨਿਕਲ ਜਾਂਦੇ।
ਅੱਛਾ, ਸਾਡੇ ਗੁਆਂਢੀ ਦੇਸ਼ ਨੇ ਜਿਨ੍ਹਾਂ ਨਾਲ ਤੁਸੀਂ ਕਿਵੇਂ ਦੇਖਦੇ ਹੋ ਇਸ ਰਿਲੇਸ਼ਨ ਨੂੰ ਲੈ ਕੇ? ਤੁਸੀਂ ਹਮੇਸ਼ਾ ਸਮੇਂ-ਸਮੇਂ ਸਿਰ ਆਵਾਜ਼ਾਂ ਉਠਾਉਂਦੇ ਰਹੇ ਹੋਗੇ, ਤਾਂ ਰਿਸ਼ਤੇ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ, ਕਿ ਇਸ ਨੂੰ ਲੈ ਕੇ ਤੁਸੀਂ ਪਾਰਲੀਮੈਂਟ
ਦੇਖੋ, ਅਸੀਂ ਪੰਜਾਬੀ ਹੈਗੇ ਹਾਂ, ਤੁਸੀਂ ਵੀ ਪੰਜਾਬੀ ਹੋ, ਅਸੀਂ ਸਾਡੀ ਬੋਲੀ ਇੱਕੋ ਹੈ, ਸਾਡਾ ਖਾਣਾ ਪੀਣਾ ਇੱਕੋ ਹੈ, ਸਾਡਾ ਇਹ ਕਲਚਰ ਇੱਕੋ ਇੱਕ ਹੈ, ਜ਼ਬਾਨ ਇੱਕੋ ਇੱਕ ਹੈਗੀ ਹੈ, ਸਿਰਫ ਧਰਮ ਵੱਖਰੇ ਹੈਗੇ ਹੈ। ਇਸ ਤਰ੍ਹਾਂ ਤਾਂ ਹਿੰਦੂ ਤੇ ਸਿੱਖ ਦਾ ਵੀ ਧਰਮ ਵੱਖਰਾ ਹੈ। ਅਸੀਂ ਹਿੰਦੂ ਤੇ ਸਿੱਖ ਜੇ ਇਕੱਠੇ ਰਹਿ ਸਕਦੇ ਹੈ ਤੇ ਅਸੀਂ ਮੁਸਲਮਾਨਾਂ ਨਾਲ ਕਿਉਂ ਨਹੀਂ ਇਕੱਠੇ ਰਹਿ ਸਕਦੇ ਹੈਗੇ? ਤੇ ਉਹ ਸਾਡਾ ਇਲਾਕਾ ਹੈਗਾ ਤੇ ਅਸੀਂ ਉਸ ਨੂੰ ਕਦੇ ਛੱਡਿਆ ਨਹੀਂ ਹੈ ਸਿੱਖਾਂ ਨੇ।
ਲਾਸਟ ਦੇ ਵਿੱਚ ਹੁਣ ਕਿਵੇਂ ਦੇਖਦੇ ਹੋ, ਤੁਹਾਡੀ ਇੱਕ ਜਿੱਤ ਹੋਈ ਉਸ ਟਾਈਮ ਤੁਸੀਂ ਆਮ ਆਦਮੀ ਪਾਰਟੀ ਨੂੰ ਹਰਾਇਆ ਜਦੋਂ ਬਾਨਵੇਂ ਸੀਟਾਂ ਮਿਲੀਆਂ, ਉਸ ਟਾਈਮ ਤੁਹਾਡਾ ਇੱਥੇ ਝੰਡਾ ਝੂਲਿਆ। ਅੱਜ ਕਿਵੇਂ ਦੇਖਦੇ ਹੋਗੇ, ਅੱਜ ਦੀ ਸਥਿਤੀ ਦੇ ਵਿੱਚ ਕਿੰਨੀ ਮਜ਼ਬੂਤ ਨੇ SIMRANJIT Singh Mann, ਕਿੱਡੀ ਵੱਡੀ ਲੀਡ ਇੱਥੋਂ ਮਿਲ ਰਹੀ ਹੈ, ਲੋਕਾਂ ਦਾ ਹੁੰਗਾਰਾ ਪਿੰਡ ਪਿੰਡ ਜਾ ਰਹੇ ਹੋ, ਕਿਵੇਂ?
ਇਹ ਤੁਸੀਂ ਦੱਸੋਗੇ, ਤੁਸੀਂ ਜਰਨਲਿਸਟ ਹੋ, ਤੁਹਾਨੂੰ ਤਨਖਾਹ ਦਿੱਤੀ ਜਾਂਦੀ ਹੈ, ਤੁਹਾਨੂੰ ਪੈਸਾ ਦਿੱਤਾ ਜਾਂਦਾ ਤੁਹਾਡੇ ਮਾਲਕਾਂ ਤੋਂ, ਇਹ ਤੁਸੀਂ ਦੱਸੋਗੇ ਲੋਕਾਂ ਨੂੰ ਕਿ ਸਿਮਰਨਜੀਤ
ਪਰ ਪਿਆਰ ਤਾਂ ਤੁਹਾਨੂੰ ਮਿਲ ਰਿਹਾ ਨਾ, ਲੋਕ ਤਾਂ ਤੁਹਾਡੇ ਨਾਲ ਰੂਬਰੂ ਤਾਂ ਤੁਸੀਂ ਹੋ ਰਹੇ ਹੋ, ਅਸੀਂ ਲੋਕ
ਨਹੀਂ, ਦੱਸਣਾ ਤਾਂ ਤੁਸੀਂ ਹੈ, ਮੈਂ ਤਾਂ ਆਪਣੀ ਤਾਰੀਫ ਨਹੀਂ ਨਾ ਕਰ ਸਕਦਾ ਹੈਗਾ।
ਨਹੀਂ, ਪਰ ਵੋਟ ਤਾਂ ਲੋਕਾਂ ਨੇ ਪਾਉਣੀ ਹੈ, ਲੋਕਾਂ ਦੇ ਜ਼ਿਹਨ ਦੇ ਵਿੱਚ ਵੋਟ ਹੁੰਦੀ ਹੈ, ਵੋਟ ਸਾਨੂੰ ਦੱਸ ਕੇ ਵੀ ਨਹੀਂ ਪਾਉਂਦਾ ਕੋਈ, ਤੁਹਾਡੇ ਕੰਮ ਕਰੇ ਨੇ ਤੁਸੀਂ।
ਨਹੀਂ, ਮੈਂ ਨਹੀਂ ਆਪਣੀ ਮੈਂ ਨਹੀਂ ਮੈਂ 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 ਨਹੀਂ, ਜਰਨਲਿਸਟ ਦਾ ਕੰਮ ਹੁੰਦਾ, ਜਰਨਲਿਸਟ ਦਾ ਕੰਮ ਸਿਮਰਨਜੀਤ ਸਿੰਘ ਮਾਨ ਨਹੀਂ ਕਰੂਗਾ, ਇਹ ਤੁਸੀਂ ਆਪਣਾ ਕੰਮ ਕਰੋ।
ਇਹ ਪਿਆਰ ਜਿਹੜਾ ਤੁਹਾਨੂੰ ਮਿਲ ਰਿਹਾ ਉਹ ਤਾਂ ਤੁਸੀਂ ਦੱਸ ਸਕਦੇ ਹੋ ਨਾ ਤੁਹਾਨੂੰ ਕਿੰਨਾ ਕੁ ਮਿਲ ਰਿਹਾ ਹੈਗਾ।
ਤੁਸੀਂ ਤੁਸੀਂ ਅੱਜ ਮੇਰੇ ਨਾਲ ਚਲੇ ਚਲੋ, ਦੇਖ ਲਿਓ ਕਿੰਨਾ ਪਿਆਰ ਮਿਲਦਾ ਹੈ, ਹੈ ਨਾ।
ਸਿਮਰਨਜੀਤ ਸਿੰਘ ਮਾਨ ਓਪਨ ਜੀਪ ਦੇ ਵਿੱਚ ਬਹੁਤ ਦਿਖਾਈ ਦਿੰਦੇ ਨੇ, ਮਤਲਬ ਕਿ ਪ- ਪਿੱਛੇ ਲੋਕ ਨੇ ਬੜਾ। ਮੈਂ ਉਹੀ ਗੱਲ ਕਰ ਰਿਹਾ ਕਿ ਜਿਹੜਾ ਤੁਹਾਨੂੰ ਪਿਆਰ ਮਿਲ ਰਿਹਾ ਹੈਗਾ ਉਹ ਅਸੀਂ ਵੀ ਦੇਖਿਆ, ਪਰ ਤੁਸੀਂ ਗਰ-
ਹਾਂ, ਬਸ ਫਿਰ ਮਿਲ ਰਿਹਾ ਹੈ, ਸਾਰਾ ਕੁਝ ਹੈ, ਪਰ ਇਹ ਤੁਹਾਨੂੰ ਦੱਸਣਾ ਚਾਹੀਦਾ ਨਾ, ਮੈਂ ਤਾਂ ਆਪਣੀ ਤਾਰੀਫ ਨਹੀਂ ਕਰੂੰਗਾ ਕਦੇ ਵੀ। ਹਾਂ।
ਇਹ ਸਨ ਸਿਮਰਨਜੀਤ ਸਿੰਘ ਮਾਨ, ਜਿਨ੍ਹਾਂ ਨੇ ਕਿਹਾ ਕਿ ਉਹਨਾਂ ਨੇ ਕਈ ਵੱਡੇ ਪ੍ਰੋਜੈਕਟ ਨੇ ਜਿਹੜੇ ਉਹ ਸੰਗਰੂਰ ਬਰਨਾਲਾ ਲਈ ਲੈ ਕੇ ਆਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਬਿਜਲੀ ਦੀ ਵੱਡੀ ਸਮੱਸਿਆ ਹੈਗੀ ਉਹ ਪੰਜਾਬ ਅ, ਸੰਗਰੂ- ਅ, ਅ, ਸੰਗਰੂਰ ਲੋਕ ਸਭਾ ਦੇ ਵਿੱਚ ਹੱਲ ਹੋ ਜਾਏਗੀ ਆਉਣ ਵਾਲੇ ਇੱਕ ਸਾਲ ਦੇ ਵਿੱਚ, ਕਿਉਂਕਿ ਸਾਢੇ ਤਿੰਨ ਸੌ ਕਰੋੜ ਰੁਪਏ ਦਾ ਪ੍ਰੋਜੈਕਟ ਲੈ ਕੇ ਆਏ ਨੇ। ਤਾਂ ਉਹਨਾਂ ਨੇ ਕਿਹਾ ਕਿ ਬਾਹਰਲੇ ਮੁਲਕਾਂ ਦੇ ਨਾਲ ਵੀ ਜਿਹੜੇ ਰਿਸ਼ਤੇ ਨੇ ਜਿਹੜੇ ਉਹ ਉਹ ਸਹੀ ਹੋਣੇ ਚਾਹੀਦੇ ਨੇ ਤਾਂ ਜੋ ਵਪਾਰ ਵਧੇ, ਆਪਸੀ ਭਾਈਚਾਰਾ ਪਿਆਰ ਵਧੇ। ਕੈਮਰਾ ਬਲਬੀਰ ਦੇ ਨਾਲ ਵਿੱਕੀ ਬੱਲਰ, Punjab Tak, ਸੰਗਰੂਰ।